ਵਾਲਾ ਹੋਵੇ ਤੇ ਬਾਬਾ ਵੀਰ ਸਿੰਘ ਜੀ ਵਿੱਚ ਸਾਰੇ ਗੁਣ ਸਨ। ਜਦੋਂ ਲੋੜ ਪਈ ਮੈਦਾਨੇ ਜੰਗ ਵਿੱਚ ਇਹਨਾਂ ਨੇ ਇੰਨੀਆਂ ਵੱਡੀਆਂ ਕੁਰਬਾਨੀਆਂ ਕੀਤੀਆਂ। ਅਫਗਾਨ ਬਾਬਾ ਗੁਰਚਰਨ ਸਿੰਘ ਜੀ ਠੱਟੇ ਵਾਲੇ, ਜਿਹੜੇ ਪਹਿਲੇ ਗੱਦੀ ਨਸ਼ੀਨ ਸਨ, ਉਹਨਾਂ ਦੇ ਹੁਕਮਾਂ ਦੇ ਨਾਲ ਬਾਬਾ ਜਗਜੀਤ
ਪੰਜਵੇਂ ਗੁਰੂ ਅਰਜਨ ਨੇ ਤੱਤੀ ਲੋਅ ਤੇ ਚੌਂਕੜਾ ਲਾਇਆ।
ਕੌਮ ਦੇ ਲੇਖੇ ਲਾ ਗਏ ਪ੍ਰਣਾਮ ਸ਼ਹੀਦਾਂ ਨੂੰ, ਜਿੰਦੜੀ ਕੌਮ ਦੇ ਲੇਖੇ।
ਵਾੜਾ ਕੌਣ ਜ਼ਾਲਮਾਂ ਨੇ ਘੇਰਾ ਜਾ।
ਹਾਂਜੀ ਵਾਹਿਗੁਰੂ ਜੀ, ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ, ਤੁਸੀਂ ਸਾਲਾਨਾ ਜੋੜ ਮੇਲਾ ਕਰਵਾਇਆ ਜਾ ਰਿਹਾ?
ਹਾਂਜੀ, ਆਹੋ, ਦਮਦਮਾ ਇਹ ਸਥਾਨ ਹੈ ਬਾਬਾ ਦੀਪ ਸਿੰਘ ਦਾ ਤਪ ਸਥਾਨ ਦਮਦਮਾ ਸਾਹਿਬ, 181ਵਾਂ ਇਹ ਜੋੜ ਮੇਲਾ ਹੈ, ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਇਹ ਇਲਾਕੇ ਦੇ ਵਿੱਚ ਬਾਬਾ ਵੀਰ ਸਿੰਘ ਨੌਰੰਗਾਬਾਦ ਵਾਲਿਆਂ ਨੇ ਚਰਨ ਵੀ ਪਾਏ। ਇਸ ਇਲਾਕੇ ਦੇ ਵਿੱਚ ਧੰਨ ਗੁਰੂ ਨਾਨਕ ਸਾਹਿਬ ਜੀ ਵੀ ਸਭ ਤੋਂ ਪਹਿਲਾਂ ਆਏ, ਤੇ ਬਾਬਾ ਸਾਹਿਬ ਸਿੰਘ ਬੇਦੀ ਆਏ, ਤੇ ਬਾਬਾ ਦੀਪ ਸਿੰਘ ਇੱਥੇ ਆਏ। ਤੇ ਇਹ ਹਰ ਸਾਲ ਇਹ ਇਲਾਕਾ ਜਿਹੜਾ ਹੈ ਆਪਣਾ ਜੋ ਹੈ ਬਾਬਾ ਦੀਪ ਸਿੰਘ ਜੀ ਦੀ ਮਹਾਨ ਸ਼ਹੀਦ ਪਰਉਪਕਾਰੀ ਬਾਬਾ ਵੀਰ ਸਿੰਘ ਜੀ ਦੀ ਜੋੜ ਮੇਲਾ 181ਵਾਂ ਇਹ ਜਿਹੜਾ ਜੋੜ ਮੇਲਾ ਹੈ ਮਨਾਇਆ ਜਾਂਦਾ ਹੈ। ਬਹੁਤ ਸਾਰੀਆਂ ਇਲਾਕੇ ਭਰ ਦੀਆਂ ਦੁਆਬਾ, ਮਾਝਾ, ਮਾਲਵੇ ਤੋਂ ਵੀ ਜਿਹੜੀਆਂ ਸੰਗਤਾਂ ਹੈ ਆ ਕੇ ਇੱਥੇ ਨਤਮਸਤਕ ਹੁੰਦੀਆਂ ਹਨ, ਭਾਵ ਆਪਣੇ ਮਨ ਦੀਆਂ ਭਾਵਨਾ ਜਿਹੜੀਆਂ ਹਨ ਉਹ ਪੂਰੀਆਂ ਕਰਦੀਆਂ ਹਨ।
ਜਿਹੜੀ ਸੰਗਤ ਆਉਂਦੀ ਹੈ ਦੂਰੋਂ ਦੂਰੋਂ, ਉਹਨਾਂ ਵਾਸਤੇ ਕੀ ਕੀ ਉਪਰਾਲੇ ਕੀਤੇ ਗਏ ਨੇ ਉਹਨਾਂ ਵਾਸਤੇ?
ਉਹਨਾਂ ਵਾਸਤੇ ਜਿੱਦਾਂ ਮਤਲਬ ਕੋਈ ਆਪਣੇ ਕੈਂਪ ਵੀ ਇਹ ਲਾਉਂਦੇ ਆ, ਖੂਨਦਾਨ ਕੈਂਪ ਆ ਹੁਣ ਵੀ ਚੱਲ ਰਿਹਾ ਹੈ, ਹੋਰ ਵੀ ਉਪਰਾਲੇ ਆ।
ਤੇ ਲੰਗਰ।
ਲੰਗਰ ਦਾ ਪ੍ਰਬੰਧ ਹੈ, ਇਸੇ ਤਰ੍ਹਾਂ ਹੀ ਜੋੜਿਆਂ ਦਾ ਜਿਹੜਾ ਹੈ, ਆਪਣੇ ਗੱਡੀਆਂ ਦਾ ਜਿਹੜਾ ਸਟੈਂਡ ਆ ਉਹ ਵੀ ਹੈਗਾ ਤੇ ਸਾਰਾ।
ਜਿਹੜਾ ਇਹ ਸਾਲਾਨਾ ਜੋੜ ਮੇਲਾ ਵਾ, ਇਸ ਤੋਂ ਪਹਿਲੇ ਅਖੰਡ ਪਾਠ ਤੇ ਲੜੀਆਂ ਵੀ ਚੱਲੀਆਂ ਹੋਈਆਂ ਨੇ, ਅੱਜ ਭੋਗ ਪਏ ਹੋਣੇ।
ਹਾਂ, ਦੋ ਲੜੀਆਂ। ਹਾਂਜੀ, ਨਹੀਂ ਜੀ, 14 ਤੋਂ ਆਪਣੇ ਸੰਗਰਾਂਦ ਵਾਲੇ ਦਿਨ ਤੋਂ ਇਹ ਅਖੰਡ ਪਾਠ ਆਰੰਭ ਹੋਏ ਸੀ, 14 ਤੋਂ 16, 16 ਤੋਂ 18।
NRI ਵੀਰਾਂ ਦਾ ਕਿੰਨਾ ਕੁ ਸਹਿਯੋਗ ਹੈ?
ਬਹੁਤ ਜ਼ਿਆਦਾ ਉਹਨਾਂ ਦਾ ਵੀ, ਐਨਾ ਵੀਰ ਵਾਲਿਆਂ ਦਾ ਵੀ ਬਹੁਤ ਜ਼ਿਆਦਾ ਜਿਹੜਾ ਸਹਿਯੋਗ ਹੈਗਾ।
ਅੱਜ ਕੱਲ੍ਹ ਦੀ ਯੂਥ ਨੂੰ, ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਉਹਨਾਂ ਨੂੰ ਇਹ ਹੈ ਵੀ ਵੱਧ ਤੋਂ ਵੱਧ ਇਹ ਬਾਬਾ ਜੀ ਦੇ ਜੀਵਨ ਤੋਂ ਸੇਧ ਲੈਣ ਅਤੇ ਸਿੱਖੀ ਵੱਲ ਜਿਹੜਾ ਹੈ, ਤੇ ਉਹ ਅੱਜ ਸਾਡੀ ਜਿਹੜੀ ਨੌਜਵਾਨ ਉਹ ਪਤਿਤ ਪੁਣੇ ਦੇ ਵਿੱਚ ਜਾ ਰਹੀ ਹੈ, ਨਸ਼ਿਆਂ ਦੇ ਵਿੱਚ ਜਾ ਰਹੀ ਹੈ, ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੀ ਹੈ, ਪਤਿਤ ਪੁਣੇ ਦੇ ਵਿੱਚ ਹੋ ਰਹੀ ਹੈ। ਉਹਨਾਂ ਨੂੰ ਆਪਣਾ ਉਹ ਰਸਤਾ ਭੁੱਲ ਕੇ ਤੇ ਜਿਹੜਾ ਮਹਾਂਪੁਰਸ਼ਾਂ ਨੇ, ਜੋ ਆਪਾਂ ਨੂੰ ਵੇਖ ਮਹਾਂਪੁਰਸ਼ਾਂ ਨੇ ਸਾਨੂੰ ਕੀ ਇੱਕ ਸੰਦੇਸ਼, ਕੀ ਮੈਸੇਜ ਦਿੱਤਾ ਆ, ਉਹ ਦਿੱਤਾ ਵੀ ਭਰਾ ਦੇ ਭਰਾ ਬਣ ਕੇ ਰਹਿਣਾ, ਭਰਾ ਮਾਰੂ ਜੰਗ ਹੀ ਜਿਹਨੂੰ ਇਹ ਜਿਹੜਾ ਆ ਬਾਬਾ ਜੀ ਨੇ ਉਸ ਵੇਲੇ ਜਿਹੜੀ ਸ਼ਹੀਦੀ ਦਿੱਤੀ ਹੈ, ਉਹ ਇਹੋ ਹੀ ਸੀ ਕਿ ਉਦੋਂ ਆਪਣੇ ਜਿਹੜਾ ਸੀ ਦੂਜਿਆਂ ਨੇ, ਜਿਹੜੇ ਡੋਗਰੇ ਸੀ, ਉਹਨਾਂ ਨੇ ਬਾਬਾ ਜੀ ਦੇ ਉੱਤੇ ਹਮਲਾ ਕਰ ਦਿੱਤਾ ਸੀ, ਪਰ ਉਹਨਾਂ ਨੇ ਕਿਹਾ ਉਹ ਵੀ ਭਰਾ ਆ, ਹਾਂਜੀ, ਅਸੀਂ ਭਰਾ ਨੂੰ ਭਰਾ ਦੇ ਤੇ ਵਾਰ ਨਹੀਂ ਕਰਨਾ। ਇਹ ਬਾਬਾ ਜੀ ਦਾ ਸੰਦੇਸ਼ ਸੀ। ਸਿੱਖੀ ਵਾਸਤੇ ਉਹਨਾਂ ਦੇ ਬਹੁਤ ਸਾਰੇ ਅਸਥਾਨ 300, ਅੱਜ ਵੀ ਵੀਰ ਮੁਰਗੇਸ਼ ਦੇ ਵਿੱਚ ਉਹਨਾਂ ਦੇ 300 ਦੇ 65 ਅਸਥਾਨ ਹੈ, ਜਿਨ੍ਹਾਂ ਦੇ ਵਿੱਚ ਚਾਰ ਮੁੱਖ ਸਥਾਨ ਹੈ: ਗੱਗੋਬੂਆ, ਨੌਰੰਗਾਬਾਦ, ਹਾਂਜੀ, ਇਸੇ ਤਰ੍ਹਾਂ ਹੀ ਮੋਠਾਂਵਾਲ, ਸਭਰਾਵਾਂ ਵੀ ਉਹਨੂੰ ਕਿਹਾ ਜਾਂਦਾ ਹੈ ਮੋਠਾਂਵਾਲ, ਤੇ ਚੌਥਾ ਇਹ ਆ ਜਿਹੜਾ ਦਮਦਮਾ ਸਾਹਿਬ ਠੱਟਾ ਟਿੱਬਾ। ਹਾਂਜੀ, ਜਿੱਥੋਂ ਦੇ ਮੁੱਖ ਇਸ ਵੇਲੇ ਸੇਵਾਦਾਰ ਸੰਤ ਬਾਬਾ ਹਰਜੀਤ ਸਿੰਘ ਜੀ, ਜਿਹੜੇ ਮੁੱਖ ਸੇਵਾਦਾਰ ਆ ਮੌਜੂਦਾ।
ਅੱਜ ਗੁਰਦੁਆਰਾ ਦਮਦਮਾ ਸਾਹਿਬ ਤੁਸੀਂ ਆਪਣੀ ਪੂਰੀ ਪਾਰਟੀ ਦੇ ਨਾਲ ਆਏ ਆ, ਕੀ ਕਹਿਣਾ ਚਾਹੁੰਦੇ ਹੋ ਸਾਲਾਨਾ ਜੋੜ ਮੇਲੇ?
ਅੱਜ ਗੁਰਦੁਆਰਾ ਦਮਦਮਾ ਸਾਹਿਬ ਬਾਬਾ ਵੀਰ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਜੋੜ ਮੇਲਾ ਮਨਾਇਆ ਜਾਂਦਾ ਸਮੂਹ ਕਮੇਟੀ ਵੱਲੋਂ। ਇਹ ਬੜੀ ਭਾਗਾਂ ਵਾਲੀ ਧਰਤੀ ਆ ਜਿੱਥੇ ਬਾਬਾ ਵੀਰ ਸਿੰਘ ਜੀ ਦੇ ਚਰਨ ਪਏ। ਸਾਰੇ ਇਲਾਕੇ ਦੇ ਵਿੱਚ ਜਿੱਥੇ ਜਿੱਥੇ ਉਹਨਾਂ ਦੇ ਚਰਨ ਪਏ, ਅੱਜ ਦੀ ਕਿਰਪਾ ਉਸ ਇਲਾਕੇ ਵਿੱਚ। ਤੇ ਸਮੂਹ ਜਿਹੜੀ ਮੈਨੇਜਮੈਂਟ ਕਮੇਟੀ ਆ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ਹਰ ਸਾਲ ਸੰਗਤਾਂ ਨੂੰ ਜੋੜ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੇ ਆ ਤੇ ਸਾਰੇ ਇਲਾਕੇ ਤੇ ਉਹਨਾਂ ਦੀ ਕਿਰਪਾ ਹੁੰਦੀ ਆ। ਤੇ ਆਉਣ ਵਾਲੇ ਸਮੇਂ 'ਚ ਮਾਲਕ ਕਿਰਪਾ ਕਰਨ, ਬਾਬਾ ਵੀਰ ਸਿੰਘ ਜੀ ਕਿਰਪਾ ਕਰਨ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹ ਮੇਲੇ ਹੋਰ ਵੱਧ ਚੜ੍ਹ ਕੇ ਕਰੀਏ।
ਨੌਜਵਾਨਾਂ ਨੂੰ ਸਰ ਕੀ ਮੈਸੇਜ ਦੇਣਾ ਚਾਹੁੰਦੇ ਆਪਣਾ?
ਮੈਂ ਨੌਜਵਾਨਾਂ ਨੂੰ ਅੱਜ ਇਹ ਕਹਿਣਾ ਚਾਹੁੰਦਾ ਕਿ ਆਪਾਂ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਰਹੀਏ ਤੇ ਮਿਹਨਤ ਕਰੀਏ। ਜਦੋਂ ਗੁਰੂ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਮਿਹਨਤ ਕਰਦੇ ਆ ਤੇ ਇਹਦੇ ਤੋਂ ਵੱਡਾ ਕੰਪੀਟੀਸ਼ਨ ਕੋਈ ਨਹੀਂ ਤੇ ਮਾਲਕ ਸਭ ਕੁਝ ਦੇ ਦਿੰਦਾ।
Thank you.
ਭਗਤ ਜਨ ਕੈ ਦਾਤਾ। ਜੇ ਜਨਨੀ ਮਾਂ ਨੇ ਕੋਈ ਬੱਚੇ ਨੂੰ ਜਾਂਦੇ ਰਹੇ ਨਾ, ਬੱਚੇ ਨੂੰ ਤਾਂ ਗੁਣ ਹੋਣਾ ਚਾਹੀਦਾ ਹੈ ਜਨਮ।